ਸਤਿ ਸ਼੍ਰੀ ਅਕਾਲ ਪੀਪੀ ਬੱਤੀ ਨਮਾ ਸ਼ਹਿਰ ਦੇਖ ਰਹੇ ਸਾਥਿਓ ਅੱਜ ਇੱਕ ਬਹੁਤ ਹੀ ਮੰਦ ਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਦੱਸਦੀ ਹੈ ਮੁਜੀਠਾ ਦੇ ਤਿੰਨ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ 14 ਲੋਕਾਂ ਦੀ ਮੌਤ ਹੋ ਗਈ ਹੈ ਤੇ 11 ਲੋਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਈਆਂ ਗਈਆਂ ਹਨ ਬਹੁਤ ਹੀ ਦਰਦਪਰੀ ਗੱਲ ਜਿਹੜੀ ਮੁਜੀਠਾ ਤੋਂ ਸਾਹਮਣੇ ਆ ਰਹੀ ਹੈ ਦੱਸਦੀ ਹੈ ਜ਼ਹਿਰੀਲੀ ਸ਼ਰਾਬ ਪੀਣ ਤੋਂ ਬਾਅਦ ਬਿਮਾਰ ਹੋਏ ਲੋਕਾਂ ਨੂੰ ਅੰਮ੍ਰਿਤਸਰ ਸਿਵਲ ਹਸਪਤਾਲ ਅਤੇ ਗੁਰਨਾਨਕ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਇਹ ਐਸਐਮਓ ਸਿਵਲ ਹਸਪਤਾਲ ਦਾ ਕਹਣਾ ਅੰਮ੍ਰਿਤਸਰ ਦੇ ਮਜੀਠਾ ਵਿਧਾਨ ਸਭਾ ਹਲਕੇ ਦੇ ਤਿੰਨ ਪਿੰਡਾਂ ਵਿੱਚ ਬੀਤੀ ਦੇਰ ਰਾਤ ਜ਼ਹਿਰੀਲੀ ਸ਼ਰਾਬ ਪੀਣ ਨਾਲ ਲਗਭਗ 14 ਲੋਕਾਂ ਦੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪੰਘਾਲੀ ਧਾਰੀਵਾਲ ਅਤੇ ਮਾਰਦੀਕਲਾ ਪਿੰਡਾਂ ਦੇ ਵਸਨੀਕ ਕੰਸੂਟਰ ਅਨੁਸਾਰ ਮਰਨ ਵਾਲਿਆਂ ਦੀ ਗਿਣਤੀ ਹੋਰ ਵੱਧ ਸਕਦੀ ਹੈ ਇਸ ਦੇ ਨਾਲ ਹੀ ਤਿੰਨ ਜੋ ਤਿੰਨ ਤੋਂ ਚਾਰ ਲੋਕ ਜਿਹੜੇ ਆ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕਾ ਹਸਪਤਾਲ ਅਤੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਨਕਲੀ ਸ਼ਰਾਬ ਪੀਣ ਤੋਂ ਬਾਅਦ ਬਿਮਾਰ ਹੋਏ ਇੱਕ ਵਿਅਕਤੀ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਜਦੋਂ ਉਹ ਦੇਰ ਰਾਤ ਕੰਮ ਤੋਂ ਘਰ ਆਇਆ ਉਹ ਆਪਣੇ ਇੱਕ ਦੋਸਤ ਨਾਲ ਪਿੰਡ ਗਿਆ ਤੇ ਦੇਸੀ ਸ਼ਰਾਬ ਪੀਤੀ ਜਿਸ ਵਿੱਚ ਸ਼ਰਾਬ ਪੀਣ ਤੋਂ ਬਾਅਦ ਉਸ ਦੀ ਜਿਹੜੀ ਸਿਹਤ ਹੈ ਉਹ ਵਿਗੜ ਗਈ ਇਸ ਮਾਮਲੇ ਬਾਰੇ ਗੱਲਬਾਤ ਕਰਦੇ ਹੋਏ ਸਿਵਲ ਹਸਪਤਾਲ ਦੇ ਐਸਐਮਓ ਨੇ ਕਿਹਾ ਕਮਜੀਠਾ ਨੇੜਲੇ ਪਿੰਡ ਪੰਘਾਲੀ ਧਾਰੀਵਾਲ ਅਤੇ ਮਾੜੀ ਕਲਾਂ ਵਿੱਚ ਦੇਸੀ ਸ਼ਰਾਬ ਪੀਣ ਨਾਲ ਕੁਝ ਲੋਕਾਂ ਦੀ ਮੌਤ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ ਲੋਕਾਂ ਦੀਆਂ ਮੌਤਾਂ ਦੀ ਸلسਲਾ ਰੁਕਣ ਦਾ ਨਾਮ ਨਹੀਂ ਲੈ ਰਿਆ ਪਰ ਇਸ ਸਮੇਂ ਸਿਵਲ ਹਸਪਤਾਲ ਦੇ ਪੋਸਟਮਾਰਟ ਹਾਊਸ ਵਿੱਚ ਲਗਭਗ 11 ਲੋਕਾਂ ਦੀਆਂ ਲਾਸ਼ਾਂ ਜਿਨ੍ਹਾਂ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ ਕੀ ਨਾਮ ਜੀ ਤੇ ਕਿੱਥੇ ਤੋਂ ਰਹਿੰਦੇ ਹੋ ਵੱਡੇ ਪੰਘਾਲੀ ਦੇ ਕੀ ਨਾਮ ਆਪਣਾ ਅਰਸ਼ਦੀਪ ਸਿੰਘ ਕੀ ਗੱਲਬਾਤ ਹੈ ਜਿਹੜਾ ਹਸਪਤਲ ਚ ਗਿਆ ਸਰਦਾਰੂ ਪੀਤੇ ਸੀ ਕਿੰਨੇ ਜਣੇ ਇਹਨਾਂ ਦਾਰੂ ਪੀਤੀ ਸੀ ਤੇ ਕਿੱਥੋਂ ਬੀਤੀ ਦੋ ਜਣੇ ਪੀਤੀ ਅੱਛਾ ਕਿੱਡਾ ਬੰਗਾਲੀ ਤੇ ਕੀ ਹੋਇਆ ਕੀ ਬਾਤ ਹਾਂ ਉਲਟੇ ਆ ਯਾਰ ਹਾਂਜੀ ਕੋਈ ਪਤਾ ਨਹੀਂ ਲਿਆ ਰੋਟੀ ਖਾਣਾ ਸੀ ਤੇ ਉਹ ਵੀ ਉਬਾਰ ਆ ਜਾਂਦੀ ਹਾਂਜੀ ਉੱਥੇ ਦਾਰੂ ਪਿੰਦੇ ਦਿੰਦੇ ਹਾਂਜੀ ਪਹਿਲਾਂ ਵੀ ਉੱਥੇ ਦਾਰੂ ਪਿੰਦੇ ਦਿੰਦੇ ਨੇ ਨਹੀਂ ਪਹਿਲਾਂ ਨਹੀਂ ਕਦੀ ਪੀਤੀ ਪਹਿਲੀ ਵਾਰੀ ਪੀਤੀ ਹਾਂਜੀ ਪਹਿਲਾ ਠੇਕੇ ਦੀ ਪੀਤੀ ਕਿੰਨੇ ਉਹਨੂੰ ਜਿੰਦਾ ਨੇ ਕਿੰਨੇ ਜਣੇ ਦੋ ਜਣੇ ਜਿੰਦਾ ਰਹੇ ਬਾਕੀ ਮਰੇ ਕਿੰਨੇ ਜਣੇ ਸੀ ਤੁਹਾਡੇ ਨਾਲ ਆਪਾਂ ਦੋ ਜਣੇ ਵਰਕ ਵੱਖਰੇ ਆ ਕੰਮ ਤੋਂ ਆਏ ਬਾਬਾ ਜਾਨੇ ਹੋਰ ਤੁਹਾਡੇ ਨਾਲ ਕਿੰਨੇ ਜਾਣੇ ਸੀ ਉੱਥੇ ਟੋਟਲ ਹੋਗਾ ਟੋਟਲ ਤੇ 5-6 ਜਣੇ ਆ ਗਏ ਬਾਕੀ ਮਰ ਗਏ ਹਾਂਜੀ ਦੋ ਜਣੇ ਬਚੇ ਹਾਂਜੀ ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਮਜੀਠੇ ਥਾਣੇ ਦੇ ਚਾਰ ਪਿੰਡ ਨੇ ਪਿੰਡ ਪੰਘਾਲੀ ਪਿੰਡ ਮੜੜੀ ਪਿੰਡ ਪਤਾਲਪੁਰੀ ਤੇ ਥੇਰੇਵਾਲ ਇਨਾਂ ਚ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ ਪੁਲਿਸ ਪਾਰਟੀ ਇਮੀਡੀਏਟਲੀ ਓਨ ਦਾ ਇਨਸਟਰਕਸ਼ਨਸ ਆਫ ਗਵਰਨਮੈਂਟ ਇਮੀਡੀਏਟਲੀ ਐਕਸ਼ਨ ਚਾਹਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰਿਬਿਊਟ ਕਰ ਰਹੇ ਸੀ ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਚੀ ਕੀਤੀ ਅਸੀਂ ਇਹ ਪਤਾ ਕੀਤਾ ਕਿ ਪ੍ਰਭਜੀਤ ਨਾਮ ਦਾ ਵਿਅਕਤੀ ਹੈ ਜੋ ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ ਇਹਨੇ 50 ਲੀਟਰ ਮੀਥਨੋਲ ਇਹਨੂੰ ਸਪਲਾਈ ਕੀਤੀ ਗਈ ਇਹਨੇ 50 ਲੀਟਰ ਨੂੰ ਡਾਈਲੂਟ ਕਰਕੇ 120 ਲੀਟਰ ਬਣਾਇਆ ਛੋਟੇ-ਛੋਟੇ ਪੈਕਟਾਂ 'ਚ 2-2 ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ ਅਸੀਂ ਉਹ ਕੱਲਾ-ਕੱਲਾ ਪੈਕੇਟ ਟਰੇਸ ਕਰ ਰਹੇ ਹਾਂ ਸਹੀ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਦੋ ਕੀਤੀ ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਸਾਬ ਸਿੰਘ ਨਾਂ ਦੇ ਵਿਅਕਤੀ ਹੈ ਜੋ ਕਿ ਕਿੰਗਪਿਨ ਹੈ ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ ਇਹਨੂੰ ਸਿਰ ਅਸੀਂ ਸਵੇਰੇ ਹੀ ਅੱਜ ਅਰਲੀ ਮਾਰਨਿੰਗਸ ਇਹਨੂੰ ਅਰੈਸਟ ਕਰ ਲਿਆ ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਆਂ ਇਹਦੀ ਅਸੀਂ ਚੈਟਸ ਜਦੋਂ ਖੰਗਾਲੀਆਂ ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮਾਡਲ ਸਪਰੈਂਡੇ ਸੀਗੀ ਇਹਦੀ ਚੱਲਦੀ ਸੀਗੀ ਇਹਨੇ ਦੱਸਿਆ ਕਿ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰਿਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲੂਟ ਕਰ ਲੋ ਇਹ ਜਿਹੜੇ ਬੱਸ ਵਗੈਰਾ ਜਿਹੜੇ ਕੂਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੇ ਜਿਹੜੀ ਹੈਗੀ ਹੈ ਸਪਲਾਈ ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਲੈਂਦਾ ਸੀਗਾ ਇਹਦੇ ਨਾਲ ਇਹਦੇ ਫੜਨ ਨਾਲ ਸਿੰਘ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਐਦਾਂ ਦੀਆਂ ਕਰਤੂਟਾਂ ਕਰਦੇ ਨੇ ਮਾੜੀਆਂ ਕਰਤੂਟਾਂ ਉਹਨਾਂ ਨੂੰ ਅਸੀਂ ਆਬੂ ਕਰੀਏ ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰਿਬਿਊਸ਼ਨ ਨੈਟਵਰਕਸ ਨੇ ਜਿਹੜੀਆਂ ਫੈਕਟਰੀਜ਼ ਨੇ ਇਨਵੋਲ ਅਸੀਂ ਉਹਨਾਂ ਤੇ ਵੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਾਰਮਸ ਐ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਨੌਜਵਾਨ ਲੋਕ ਨੇ ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਪ੍ਰੋਵਾਈਡ ਕਰ ਰਹੇ ਨੇ ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ ਇਹਦੇ ਚ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਨੂੰ ਕਾਫੀ ਛੱਟ ਪਹੁੰਚੀ ਹੈ ਇਹ ਜਿਹੜੇ ਗੁੰਮਰਾਹ ਵਿਅਕਤੀ ਨੇ ਜਿਹੜੇ ਸਾਡੇ ਜਿਹੜੇ ਕੰਮ ਕਰਨ ਵਾਲੇ ਕਮਾਂ ਕਰ ਕਰਨ ਵਾਲੇ ਜਿਹੜੇ ਬੰਦੇ ਨੇ ਇਹਨਾਂ ਨੂੰ ਨਸ਼ਾ ਨਹੀਂ ਮਿਲਦਾ ਤੇ ਫਿਰ ਇਹ ਏਦਾਂ ਦੇ ਦੂਜੇ ਨਸ਼ਿਆਂ ਵੱਲ ਜਾਂਦੇ ਨੇ ਜਿਹਦੇ ਕਰਕੇ ਹੋਇਆ ਅਸੀਂ ਬਟ ਬਹੁਤ ਹੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈ 105 ਬੀ ਐਨ ਐਸ ਤੇ 61 ਇਹ ਐਕਸਾਈਜ਼ ਐਕਟ ਦੇ ਧਾਰਾ ਹਟ ਤੇ ਅਸੀਂ ਹੋਰ ਵੀ ਆਣ ਵਾਲੇ ਸਮਾਨ 'ਚ ਇਹਨਾਂ ਤੇ ਕਿਸ ਤਰੀਕਾ ਕਰਾਂ ਧੰਨ ਕਿੰਨਾ ਚੰਗਾ ਜੀ ਮੈਂ ਡਾਕਟਰ ਸੋਰਨਜੀਤ ਧਵਨ ਸੀਨੀਅਰ ਮੈਡੀਕਲ ਅਫੀਸਰ ਸਿਵਲ ਹਮਰੇ ਸਰ ਗੱਲ ਕਰ ਰਹੇ ਆ ਰਾਤੀ ਲਗਭਗ 1 ਵਜੇ ਮੈਨੂੰ ਮਾਨਯੋਗ ਸਿਵਲ ਸੈਕਸ਼ਨ ਮੈਡਮ ਕਿਰਨ ਜੀ ਦਾ ਫੋਨ ਆਇਆ ਕਿ 3 ਵਾਲ ਪਿੰਡ ਚ ਜਰੇਲੀ ਸ਼ਰਾਬ ਪੀਣ ਨਾਲ ਕੁਝ ਮੌਤਾਂ ਹੋ ਗਈਆਂ ਤੇ ਉਥੋਂ ਡੈੱਡ ਬਾਡੀਜ਼ ਜਿਹੜੀਆਂ ਉਹ ਆਪਣੇ ਸਿਵਲ ਹਸਪਤਾਲ ਸ਼ਿਫਟ ਕਰਨੀਆਂ ਮੈਂ ਤੁਰੰਤ ਉਹਨਾਂ ਦਾ ਆਦੇਸ਼ ਮੰਨਦੇ ਹੋਏ ਸਿਵਲ ਹਸਪਤਾਲ ਅੰਮ੍ਰਿਤਸਰ ਰਾਤੀ 1:30 ਵਜੇ ਦੇ ਆਸ-ਪਾਸ ਆ ਗਿਆ ਮੇਰੇ ਆਂਦਿਆਂ ਹੀ ਸਾਡੇ ਨਾਲ ਹੀ ਡੀਐਸਪੀ ਸਾਹਿਬ ਸ਼੍ਰੀ ਮੰਤਰ ਮਹਿੰਦਰ ਕਲੈਨ ਜੀ ਉਹੀ ਮੌਕੇ ਤੇ ਪਹੁੰਚ ਗਿਆ ਅਸੀਂ ਆਪਣੀਆਂ ਐਂਬੂਲੈਂਸਸ ਅਰੇਂਜ ਕਰਕੇ 10 ਮਿੰਟ ਤੇ ਮਜੀਠੇ 10 ਮਿੰਟ ਐਸਐਮਐਮ ਮਜੀਠਾ ਦੇ ਨਾਲ ਤਾਲਮਿਲ ਕਰਕੇ ਉਦੋਂ ਇਹ ਪਤਾ ਲੱਗਾ ਵੀ ਟੋਟਲ ਉਥੇ 12 ਡੈਥਸ ਹੋਈਆਂ ਤੇ ਤਿੰਨ ਬੋਡੀਜ਼ ਦਾ ਕੱਲ ਹੀ ਸ਼ਾਮੀ ਉਥੇ ਸੰਸਕਾਰ ਵਗੈਰਾ ਕਰ ਦਿੱਤਾ ਗਿਆ ਇਹ ਡੈਥ ਜਿਹੜੀਆਂ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਹੋਈਆਂ ਐਂਡ ਜਿਹੜਾ ਨਿਊਕਲੀਅਸ ਹੈ ਸੋਰਸ ਜਿੱਥੋਂ ਉਹਨਾਂ ਨੇ ਸ਼ਰਾਬ ਪੀਤੀ ਆ ਉਹ ਸ਼ਾਇਦ ਇੱਕ ਹੀ ਆ ਪਤਰੀਏਵਾਲ ਤੋਂ ਕੁਝ ਪਤਰੀਏਵਾਲ ਪਿੰਡ ਦੀਆਂ ਵੀ ਮੌਤਾਂ ਹੋਈਆਂ ਤੇ ਉਸੇ ਵੇਲੇ ਸਾਡੀਆਂ 4 ਐਮਬੂਲੈਂਸਿਸ ਗਈਆਂ ਤੇ 2-2 3-3 ਕਰਕੇ 9 ਬਾਡੀਜ਼ ਜਿਹੜੀਆਂ 4:30 ਵਜੇ ਤੱਕ ਸਾਡੇ ਕੋਲ ਸ਼ਿਫਟ ਹੋ ਗਈਆਂ ਉਹਦੇ ਲਈ ਡੀਐਸਪੀ ਸਾਹਿਬ ਦੇ ਨਾਲ ਜਾ ਕੇ ਕਿਉਂਕਿ ਸਾਡੀ ਜਿਹੜੀ ਮੋਰਚਰੀ ਆ ਇਹ ਜ਼ਿਆਦਾਤਰ ਫੁੱਲ ਰਹਿੰਦੀ ਆ 6 ਬਾਡੀਜ਼ ਰੱਖਣ ਦੀ ਜਗ੍ਹਾ ਹੈਗੀ ਆ ਤੇ ਰਾਤੀ ਵੀ ਇਫ ओनली ਸੀ ਕੀਪੀ ਆ ਰਹੀ ਕੁਝ ਲਵਾਰਸ ਲਾਸ਼ਾਂ ਜਾਂ ਕੁਝ ਹੋਰ ਡੈਡ ਬਾਡੀਜ਼ ਪਈਆਂ ਹੁੰਦੀਆਂ ਇੱਥੇ ਤੇ ਉਹ ਫਿਰ ਉਹਨਾਂ ਨੌ ਬਾਡੀਜ਼ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਸੀ ਲੇਕਿਨ ਘਟਨਾ ਹੀ ਇਹੋ ਜੀ ਦਰਦਨਾਕ ਸੀਗੀ ਫਿਰ ਈਐਸਪੀ ਸਾਹਿਬ ਨਾਲ ਮਿਲ ਕੇ ਤੇ ਅਸੀਂ ਪੰਜ ਕੋਜੇ ਬਰਫ਼ ਦਾ ਪ੍ਰਬੰਧ ਕੀਤਾ ਕਿਉਂਕਿ ਮੌਸਮ ਥੋੜਾ ਗਰਮ ਆ ਤੇ ਬਾਡੀਜ਼ ਜਿਹੜਾ ਉਹ ਕੁਝ ਖਰਾਬ ਹੋਣ ਦਾ ਖਤਰਾ ਰਹਿੰਦਾ ਤੇ ਫਿਰ ਅਸੀਂ ਆਪਣੇ ਹਾਲ 'ਚ ਉਹ ਬਾਡੀਜ਼ ਨੌ ਰਖਵਾਈਆਂ ਉਸ ਤੋਂ ਬਾਅਦ ਲਗਭਗ ਅੱਧਾ ਪੌਣਾ ਘੰਟਾ ਪਹਿਲੇ ਇੱਕ ਮਰੜੀ ਪਿੰਡ ਤੋਂ ਇੱਕ ਹੋਰ ਡੈੱਡ ਬੋਡੀ ਆਈ ਹੈ ਉਹ ਵੀ ਉਹਨਾਂ ਦੇ ਵਾਰਸਾਂ ਨੇ ਕਿਹਾ ਜੀ ਵੀ ਰਾਤੀ ਉਹ ਸ਼ਰਾਬ ਪੀ ਕੇ ਬੰਦਾ ਸੁੱਤਾ ਤੇ ਉਠੇ ਨਹੀਂ ਸਵੇਰੇ ਐਂਡ ਹੁਣੇ 5 ਮਿੰਟ ਪਹਿਲੇ ਤੁਹਾਡੇ ਨਾਲ ਆਂਦੇ ਆ ਹੀ ਇੱਕ ਤਲਵੰਡੀ ਪਿੰਡ ਤੋਂ ਇੱਕ ਬੋਡੀ ਹੋਰ ਆਈ ਆ ਉਹ ਵੀ ਮਾਈਟ ਬੀ ਵੀ ਉਹਨੇ ਵੀ ਰਾਤ ਨੂੰ ਕੋਈ ਉਜੜੀਲੀ ਸ਼ਰਾਬ ਪੀ ਕੇ ਤੇ ਸਵੇਰ ਤੱਕ ਡੈਥ ਹੋ ਗਈ ਐਂਡ ਇਸ ਤੋਂ ਇਲਾਵਾ ਜੋ ਪਤਾ ਲੱਗਾ ਵੀ 4 ਮਰੀਜ਼ ਜਿਹੜੇ ਆ ਉਹ ਗੁਰੂ ਨਾਨਕ ਦੇ ਹਸਪਤਾਲ ਦਾਖਲ ਨੇ ਜਿਨ੍ਹਾਂ ਚੋਂ ਸ਼ਾਇਦ 1-2 ਸੀਰੀਅਸ لیکن انڈر کنٹرول نے دو بالکل ٹھیک نے ایک مریض ਸਾਡੇ ਕੋਲ ਵੀ ਆਇਆ 5 ਵਜੇ ਦੇ ਆਸ-पास ਉਹ ਵੀ ਕੁਝ ਡਰਿਆ ਸੀਗਾ بٹ ਹੀ ਵਾਸ ਨਾਰਮਲ ਮੈਂ ਉਹਨੂੰ ਰਾਤੀ ਆਪਣੀ ਸੁਪਰਵਾਈਜ਼ਰ ਫਿਰ IV ਲਾਈਨ ਡ੍ਰਿਪ ਡ੍ਰਿਪ ਸ਼ੁਰੂ ਕਰਵਾ ਕੇ ਸਾਡੇ ਡਾਕਟਰ ਸਾਹਿਬ ایم او ਹੈਗੇ ਸੀ ਕਿ ਮੰਟਰੀ تھی ਤੇ ਨਾਲ ਹੀ ਸਾਡੇ ਸਪੈਸ਼ਲਿਸਟ ਡਾਕਟਰ ਵੀ ਰਾਉਂਡ ਦੀ ਘਲਕ ਰਹਿੰਦੇ ਆ ਉਹਦੀ ਟਰੀਟਮੈਂਟ ਸ਼ੁਰੂ ਕਰਾਈਆ ਉਹ ਖਤਰੇ ਤੋਂ ਬਾਹਰ ਆ ਗਿਆ ਠੀਕ ਹੀ ਸੀਗਾ ਸੋ ਦੇਖੋ ਜਨਲੀ ਸ਼ਰਾਬ ਵੀ ਲੋ ਬਹੁਤ ਹੀ ਦੁਖਦਾਈ ਘਟਨਾ ਇਹਨੀਆਂ 3 ਪੀ ਜਾਨਾਂ ਚਲੇ ਗੀਆਂ ਇਟਸ ਵੈਰੀ ਸਟਨ ਬੈਡ ਹੁਣ ਅਸੀਂ ਪੁਲਿਸ ਪੇਪਰਸ ਦੀ ਵੇਟ ਕਰ ਰਹੇ ਹਾਂ ਤੇ 11 ਬਾਡੀਜ਼ ਜਿਹੜੀਆਂ ਆਈਆਂ ਨੇ ਉਹਨਾਂ ਦਾ ਕਰਕੇ ਪੋਸਟਮਾਰਟਮ ਤੁਰੰਤ ਐਸ ਡੀ ਐਮ ਸਾਹਿਬ ਬੈਠੇ ਨੇ ਡੀ ਐਸ ਪੀ ਸਾਹਿਬ ਬੱਟੇ ਆ ਉਹਨਾਂ ਦੀ ਹਾਜੀ ਪੋਸਟਮਾਰਟਮ ਹੋ ਕੇ ਤੇ ਫਿਰ ਜਿਹੜੀਆਂ ਬਾਡੀਜ਼ ਆ ਵਾਪਸ ਪਿੰਡਾਂ ਚ ਸਾਡੀ ਐਂਬੂਲੈਂਸ ਚ ਸ਼ਟ ਆਊਟ ਗਿਆ ਮਾਰਸਾਂ ਦੇ ਹਵਾਲੇ ਕਰ ਦਿੱਤੀ ਜਾਣਗੀ ਠੀਕ ਹੈ ਠੀਕ ਹੈ ਆ ਬੇਸਿਕਲੀ ਅਨਫਰਚੂਨੇਟ ਐਫਏ ਬਾਤ ਹਾਦਸਾ ਜਿਹੜਾ ਅਨਫਰਚੂਨੇਟ ਬਾਤ ਪਿਆ ਹੈਗਾ ਮਜੇ ਤੇ ਹਲਟਰ ਵਿੱਚ ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਕਾਰਨ ਜਿਹੜੇ 14 ਪਰਸੈਂਟਸ ਦੀ ਡੈਥ ਹੋ ਚੁੱਕੀ ਹੈ ਤੇ ਸਾਨੂੰ ਜਦੋਂ ਕੱਲ ਇਨਫਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ ਉਹਨਾਂ ਦੇ ਸਿੰਪਟਮਸ ਜਿਹੜੀ ਨੇ ਪ੍ਰੈਜ਼ੈਂਟ ਕੀਤੇ ਹੈ ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ ਇਹ ਪੰਜ ਪੁਆਇੰਟ ਸੀਗੇ ਦੇ ਸਿੱਧਾ ਅਪਾ ਇਮੀਡੀਏਟਲੀ मेडिकल टीम्स रश की हैं तो लोगों को हॉस्पिटल भी पहुँचाया है एज ऑफ नाउ छे परसन हॉस्पिटल के भी एडमिटिड हैं जिन्होंने असी असी जी सा डॉक्टर की टीम सगी वो समझते थे कि वलनरेबल से हूँ भी डोर टू डोर जाके हूँ भी यही कर रहे हैं कि लोगों ने यह सेंसीटाइज़ कर रहे हैं कि जी जहरीली शराब है ये जो इफेक्ट है ਇਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰੈਜ਼ਿਸਟੈਂਸ ਵੀ ਸੀਗੀ ਕਿ ਐਸੀ ਬਿਲਕੁਲ ਠੀਕ ਹੈ ਜੀ ਐਸੀ ਨਹੀਂ ਖਾਣਾ ਚਾਹੁੰਦੇ ਪਰ ਮੈਂ ਤੁਹਾਡੀ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜਿਹੜੀ ਲਈ ਸ਼ਰਾਬ ਹੁੰਦੀ ਹੈ ਇਹ ਜ਼ਰੂਰੀ ਹੈ ਕਿ ਜੇ ਐਸੀ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹਦੀ ਚੈੱਕਅਪ ਜ਼ਰੂਰ ਕਰਾ ਲਈ ਬਿਕੋਜ਼ ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ ਕਿਉਂਕਿ ਜਿਹੜੇ ਪੇਸ਼ੈਂਟਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਨਹੀਂ ਹੋ ਕਾਫੀ ਠੀਕ ਹੋ ਰਹੇ ਨੇ ਸੋ ਮੈਂ ਸਾਰਿਆਂ ਨੂੰ ਹੀ ਤੁਹਾਡੀ ਰਾਹੀਂ ਅਪੀਲ ਕਰਦੀ ਹਾਂ ਸੈਕੰਡਰੀ ਵੀ ਮੈਂ ਇਹ ਵੀ ਅਪੀਲ ਕਰਦੀ ਕਿ ਅਸੀਂ ਇੱਕ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਜੀ ਬਿਲਕੁਲ ਇਹ ਇਦਾਂ ਦੀ ਚੀਜ਼ਾਂ ਨਾ ਕਰਿਓ ਬਿਕਾਜ਼ ਆਨਲਾਈਨ ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ ਇਨ ਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਫਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇਹਦਾ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ ਇਹ ਫੇਟਲ ਹੋ ਸਕਦਾ ਹੈ ਜੀ ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਨਾ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਸਰ 14 ਲੋਕ ਦਾ ਇਕੋ ਪਿੰਡ ਦੇ ਜੇ ਅਲੱਗ-ਅਲੱਗ ਪਿੰਡ ਨਹੀਂ ਨਹੀਂ ਜੀ ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਇਹਦਾ ਇੰਪੈਕਟ ਹੋਇਆ ਹੈਗਾ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੀਆਂ ਪੰਜਾਂ ਮੈਂ ਅਪੀਲ ਜਿਹੜੀ ਕੀਤੀ ਹੈ ਜੀ ਮੈਂ ਉਹੀ ਦੁਹਾਰ ਰਹੀ ਹਾਂ ਕਿ ਉਹ ਜ਼ਰੂਰ ਹੋ ਆ ਇਦਾਂ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਆ ਇਹਦਾ ਜੇ ਸਾਨੂੰ ਕੋਈ ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 48 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਸੋ ਇਮੀਡੀਏਟਲੀ ਇਲਾਜ ਆਪਾ ਕਰਾ ਕਰਾ ਲਈਏ